ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਬਹੁਤ ਹੀ ਜ਼ਿਆਦਾ ਸੋਹਣੇ ਸੂਟਸ ਲੈ ਕੇ ਆਏ ਹਾਂ, ਤੁਹਾਡਾ ਸਵਾਗਤ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਮਿਕਸ ਮੈਚ ਕਲੈਕਸ਼ਨ ਹੈ, ਕਾਫੀ ਵੈਰਾਈਟੀ ਲੈ ਕੇ ਆਏ ਹਾਂ ਅੱਜ ਆਪਾਂ, ਕਾਫੀ ਵੈਰਾਈਟੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸੂਟ ਦੇਖ ਰਹੇ ਹੋ ਤੁਸੀਂ, ਕੋਟਾ ਡੋਰੀਆ ਦਾ ਸ਼ਰਟ ਨਾਲ ਚਿਕਨ ਦੀ ਜਿਹੜੀ ਹੈ ਇਹ ਬਾਟਮ ਜਾਂ ਪਲਾਜ਼ੋ ਕਹਿ ਸਕਦੇ ਹੋ, ਨਾਲ ਦੁਪੱਟਾ ਔਰਗੈਂਜ਼ਾ ਦਾ ਪੇਂਟ ਕੀਤਾ ਹੋਇਆ। ਬਹੁਤ ਸੋਹਣੇ ਕਲਰਸ ਹੈ ਜੀ summer collection ਦੇ ਵਿੱਚ। ਪ੍ਰਾਈਸ ਸਭ ਦੇ ਅੱਜ ਮੈਂਸ਼ਨ ਕੀਤੇ ਹੋਏ ਆ ਜੀ। ਜਿਨ੍ਹਾਂ ਨੇ ਜੋ ਵੀ ਸੂਟ ਲੈਣਾ ਹੋਵੇ, ਸਕਰੀਨਸ਼ਾਟ ਲੈ ਕੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਨੇ। ਇਹ ਹੈਗਾ ਜੀ ਕਾਟਨ ਦਾ ਸ਼ਰਟ ਨਾਲ ਕਾਟਨ ਦੀ ਬਾਟਮ। ਬਾਟਮ ਦੇ ਉੱਤੇ ਦੇਖੋ ਤੁਸੀਂ ਸਕੈਲਪਿੰਗ ਕੀਤੀ ਹੈ, ਵਰਕ ਕੀਤਾ ਹੋਇਆ, ਐਮਬ੍ਰੋਇਡਰੀ ਕੀਤੀ ਹੋਈ ਆ। ਨਾਲ ਮਸਲੀਨ ਦਾ ਟਾਈ ਐਂਡ ਡਾਈ ਦਾ ਦੁਪੱਟਾ ਹੈ, ਪਲੇਨ ਦੁਪੱਟਾ ਹੈ। ਤਾਂ ਬਹੁਤ ਹੀ ਸੋਹਣੇ ਕਲਰਸ ਹੈ ਇਸ ਵਿੱਚ ਵੀ। ਇਹ ਪਿਓਰ ਕਾਟਨ ਦੇ ਸੂਟਸ ਰਹਿਣ ਵਾਲੇ ਹੈਗੇ ਨੇ। ਬਹੁਤ ਹੀ ਪਿਆਰੇ ਪਿਆਰੇ ਸੂਟਸ ਨੇ। ਐਮਬ੍ਰੋਇਡਰੀ ਕੀਤੀ ਹੋਈ ਹੈ ਸਭ ਦੇ ਉੱਪਰ, ਬਹੁਤ ਹੀ ਸੋਹਣੀ, ਦੇਖ ਸਕਦੇ ਹੋ। ਨਾਲ ਦੁਪੱਟੇ ਵੀ ਟਾਈ ਐਂਡ ਡਾਈ ਦੇ ਮਸਲੀਨ ਕਾਟਨ ਦੇ ਡਾਈ ਕੀਤੇ ਹੋਏ ਨੇ। ਕਲਰਸ ਕਾਫੀ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ, ਕਲਰ ਆਪਸ਼ਨਸ ਕਾਫੀ ਨੇ। summer collection ਦੀ ਬੈਸਟ ਇਹ ਆਰਟੀਕਲ ਚੱਲ ਰਿਹਾ ਹੈਗਾ ਜੋ ਮਾਰਕੀਟ ਵਿੱਚ ਵੀ, ਆਨਲਾਈਨ ਵੀ। ਬੋਟਮ ਵਰਕ ਵਾਲੇ ਸੂਟਸ ਬਹੁਤ ਹੀ ਪਿਆਰੇ, ਕਲਰ ਦੇਖੋ ਬਹੁਤ ਸੋਹਣੇ ਨੇ। ਜਿਨ੍ਹਾਂ ਨੇ ਜਿਹੜਾ ਵੀ ਸੂਟ ਲੈਣਾ ਹੋਵੇ, ਜਲਦੀ ਪਰਚੇਜ਼ ਕਰ ਲਿਓ। ਲਿਮਟਿਡ ਜਿਹਾ ਸਟਾਕ ਹੈ, ਜਲਦੀ ਸੇਲ ਹੋ ਜਾਂਦੇ ਨੇ, ਜਲਦੀ ਸਟਾਕ ਆਊਟ ਹੋ ਜਾਂਦਾ। ਸਕਰੀਨਸ਼ਾਟ ਲੈ ਕੇ ਜੋ ਨੰਬਰ ਦਿੱਤਾ ਹੋਇਆ ਸਕਰੀਨ ਤੇ, ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਨੈਕਸਟ ਆ ਗਏ ਜੀ ਬਹੁਤ ਕੈਮਰਿਕ ਕਾਟਨ ਦੇ ਸੋਹਣੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ ਡਿਜੀਟਲ ਪ੍ਰਿੰਟ ਦੇ ਸ਼ਰਟ ਰਹਿਣ ਵਾਲੇ ਆ ਤੇ ਨਾਲ ਬਾਟਮ ਤੇ ਵਰਕ ਆਏਗਾ, ਐਮਬ੍ਰੋਇਡਰੀ ਕੀਤੀ ਹੋਈ ਹੈ, ਮਸ਼ੀਨ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣੇ ਕੰਟਰਾਸਟ, ਯੂਨੀਕ ਜੇ, ਬਿਲਕੁਲ ਲੇਟੈਸਟ ਕਲੈਕਸ਼ਨ ਆ, ਲੇਟੈਸਟ ਡਿਜ਼ਾਈਨ, ਲੇਟੈਸਟ ਕਲਰਸ, ਬਿਲਕੁਲ ਨਿਊ ਨਿਊ ਕਲਰ ਸ਼ੇਡਸ ਲੈ ਕੇ ਆਏ ਆ। ਐਮਬ੍ਰੋਇਡਰੀ ਦੇਖੋ ਬਹੁਤ ਸੋਹਣੀ ਕੀਤੀ ਹੋਈ ਹੈ, ਸਭ ਦੇ ਉੱਤੇ ਅਲੱਗ-ਅਲੱਗ ਐਮਬ੍ਰੋਇਡਰੀ ਆ। ਬਹੁਤ ਹੀ ਸੋਹਣੇ ਕੰਟਰਾਸਟ ਬਣਾਏ ਗਏ ਨੇ, ਬਹੁਤ ਹੀ ਪਿਆਰੇ ਪਿਆਰੇ। ਤਾਂ ਇਸ ਵਿੱਚ ਕਲਰ ਆਪਸ਼ਨਸ ਤੁਹਾਨੂੰ ਕਾਫੀ ਮਿਲ ਜਾਣਗੇ ਇਸ ਦੇ ਵਿੱਚ ਵੀ, ਤੁਸੀਂ ਦੇਖ ਸਕਦੇ ਹੈਗੇ ਹੋ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਸਾਰੇ ਹੀ ਕਲੈਕਸ਼ਨ ਅੱਜ ਬਹੁਤ ਸੋਹਣੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਕਰਨੀ ਪਏਗੀ ਪਹਿਲਾਂ ਹੀ। ਇਹ ਹੈਗੇ ਹੈ ਜੀ ਕਾਟਨ ਦੀਆਂ ਫਰੋਕਸ, ਮਤਲਬ ਸਾਢੇ ਤਿੰਨ ਮੀਟਰ ਵੱਡਾ ਪਣੇ ਦਾ ਕੱਪੜਾ ਆਏਗਾ, ਪੰਜ ਮੀਟਰ ਦੇ ਬਰਾਬਰ। ਤੁਸੀਂ ਇਸ ਦੀ ਲੌਂਗ ਫਰੋਕ ਬਣਾ ਸਕਦੇ ਹੋ, ਸੂਟ ਵੀ ਬਣਾ ਸਕਦੇ ਹੋ, ਪਲਾਜੋ ਸੂਟ ਵੀ ਬਣਾ ਸਕਦੇ ਹੈਗੇ ਹੋ। ਬਹੁਤ ਸੋਹਣੇ ਕਲਰਸ ਇਸ ਦੇ ਵਿੱਚ ਵੀ। ਨੈਕਸਟ ਸੈਲੀਬ੍ਰਿਟੀ ਸੂਟ ਹੈ ਜੀ, ਮਸਲੀਨ ਕਾਟਨ ਦਾ ਸੂਟ, ਬਾਟਮ ਤੇ ਵੀ ਐਮਬ੍ਰੋਇਡਰੀ ਕੀਤੀ ਹੋਈ ਹੈ, ਦੇਖ ਸਕਦੇ ਹੈਗੇ ਹੋ। ਨੈਕਸਟ ਆ ਗਏ ਮਸਲੀਨ ਕਾਟਨ ਦੇ ਸੂਟਸ, ਬਹੁਤ ਹੀ ਜ਼ਿਆਦਾ ਸੋਹਣੇ ਡਿਜੀਟਲ ਪ੍ਰਿੰਟ ਵਾਲੇ, ਨਾਲ ਦੁਪੱਟੇ ਸ਼ਿਫੋਨ ਦੇ, ਲੇਸਿਸ ਲੱਗੀਆਂ ਹੋਈਆਂ ਦੁਪੱਟਿਆਂ ਨੂੰ। ਐਂਡ ਜੋ suit ਹੈ, ਆਲ ਓਵਰ ਸੂਟ ਰਹੇਗਾ, ਮਤਲਬ ਇਸ ਨੂੰ ਬਣਾਉਣ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਜਿਵੇਂ ਮਰਜ਼ੀ ਬਣਾ ਸਕਦੇ ਹੋ। ਕੋਈ ਲੈਂਥ ਦਾ ਇਸ਼ੂ ਨਹੀਂ, ਕੋਈ ਘੇਰੇ ਦਾ ਇਸ਼ੂ ਨਹੀਂ। ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੈਗੇ ਹੋ, ਨੈਕ ਲਾਈਨ ਬਣਾਈ ਹੋਈ ਹੈ ਸਭ ਦੇ ਉੱਪਰ ਬਟਨਸ ਲਗਾ ਕੇ।
ਪੋਟਲੀ ਬਟਨ ਬਣਾਏ ਹੋਏ ਨੇ, ਬਹੁਤ ਹੀ ਸੋਹਣੇ। ਨੈਕਸਟ ਸੈਲੀਬ੍ਰਿਟੀ ਸੂਟ ਹੈ, ਇਹ ਵੀ ਬਹੁਤ ਪਿਆਰਾ। ਨੈਕਸਟ ਆਪਾਂ ਕਾਟਨ ਦੇ ਸੂਟਸ ਲੈ ਕੇ ਆਏ ਹਾਂ। ਇਹਦੇ 'ਚ ਵੀ ਤੁਸੀਂ ਵੈਰਾਈਟੀ ਦੇਖ ਸਕਦੇ ਹੋ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਢਾਈ ਮੀਟਰ ਦੁਪੱਟਾ ਹੈਗਾ। ਕਲਰਸ ਆਪਸ਼ਨਸ ਇਸ ਵੀ ਇਸ ਵਿੱਚ ਵੀ ਕਾਫੀ ਮਿਲ ਜਾਣਗੇ। ਬਹੁਤ ਸੋਹਣੇ ਕਲਰ ਹੈ, ਲਾਈਟ ਐਂਡ ਡਾਰਕ। ਗਰਮੀ ਦੇ ਵਿੱਚ ਬਹੁਤ ਪਿਆਰੇ ਲੱਗਦੇ ਨੇ ਕਾਟਨ ਦੇ ਸੂਟਸ। ਇਹ ਵਾਲੇ ਸੂਟ ਤੁਸੀਂ ਕਿਤੇ ਵੀ ਵੀਅਰ ਕਰ ਸਕਦੇ ਹੈਗੇ ਹੋ ਜੀ, ਘਰ ਵੀ ਪਾ ਸਕਦੇ ਹੋ, ਗੁਰਦੁਆਰਾ ਸਾਹਿਬ ਜਾਣਾ ਹੋਵੇ ਉੱਥੇ ਵੀ ਪਾ ਸਕਦੇ ਹੋ, ਛੋਟੀ ਮੋਟੀ ਪਾਰਟੀ 'ਤੇ ਵੀ ਪਾ ਸਕਦੇ ਹੋ, ਮਾਰਕੀਟ ਵੀ ਪਾ ਸਕਦੇ ਹੋ। ਬਹੁਤ ਹੀ ਵਧੀਆ ਫੈਬਰਿਕ ਰਹਿਣ ਵਾਲਾ, ਬਹੁਤ ਹੀ ਸੋਹਣੇ ਸੋਹਣੇ colours. College girls, teachers, casual, ਮਤਲਬ ਕਿਸੇ ਵੀ ਜੋਬ ਜੋਬਸ ਜੋ ਕਰਦੀਆਂ ਨੇ ਲੇਡੀਜ਼, ਇਹਨਾਂ ਨੂੰ ਵੀਅਰ ਕਰ ਸਕਦੀਆਂ ਨੇ ਗਰਮੀ ਦੇ ਵਿੱਚ, ਕਿਉਂਕਿ ਕਾਟਨ ਹੀ ਅੱਛੀ ਲੱਗਦੀ ਹੈ ਗਰਮੀਆਂ ਦੇ ਵਿੱਚ। ਤਾਂ ਬਹੁਤ ਸੋਹਣੇ ਕਲਰਸ ਹੈ ਇਸ ਵਿੱਚ, light and dark, and design ਵੀ ਬਹੁਤ ਸੋਹਣੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਹੈ। ਨਿਊ ਨਿਊ ਡਿਜ਼ਾਈਨ ਲੈ ਕੇ ਆਏ ਹਾਂ ਆਪਾਂ। ਤੇ ਕਾਟਨ, ਮੰਨ ਲਓ ਕਾਟਨ ਦਾ ਸੂਟ ਰਹਿਣ ਵਾਲੇ ਨੇ, ਦੁਪੱਟੇ ਵੀ ਨਾਲ ਕਾਟਨ ਦੇ ਹੀ ਹੋਣਗੇ। ਜੋ ਮਲਮਲ, ਪਿਓਰ ਮਲਮਲ ਕਾਟਨ ਦੇ ਦੁਪੱਟੇ ਹੁੰਦੇ ਨੇ ਉਹ ਨੇ, ਉੱਪਰ ਪ੍ਰਿੰਟ ਹੈਗਾ ਤੇ ਨੈਕ ਬਣਿਆ ਹੋਇਆ ਸਾਰਿਆਂ ਦੇ ਨੈਕ ਤੇ। ਇਹ ਕਿਸੇ ਤੇ ਪੱਟੀ ਲੱਗੀ ਹੋਈ ਹੈ, ਕਿਸੇ ਤੇ ਵਰਕ ਕੀਤਾ ਹੈ, ਕਿਸੇ ਤੇ ਬਟਨ ਲੱਗੇ ਹੋਏ ਨੇ, ਤਾਂ ਨੈਕ ਸਭ ਦੇ ਬਣੇ ਹੋਏ ਨੇ। ਤੇ ਕਾਟਨ ਦੇ ਸੂਟ ਨੇ ਤੇ ਕਾਟਨ ਦਾ ਹੀ ਦੁਪੱਟਾ ਹੈ, ਮਲ ਕਾਟਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਅਗਰ ਕਿਸੇ ਨੇ, ਲੇਡੀਜ਼ ਨੇ, ਗਰਲਜ਼ ਨੇ ਘਰ ਬੈਠ ਕੇ ਔਨਲਾਈਨ ਰੀਸੇਲਿੰਗ ਦਾ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਵੀ ਕੰਮ ਸਟਾਰਟ ਕਰਨਾ ਚਾਹੁੰਦੇ ਹੋ, ਬੁਟੀਕ ਵਰਕ ਕਰਦੇ ਹੈਗੇ ਹੋ, ਨਾਲ ਨਾਲ ਔਨਲਾਈਨ ਕੰਮ ਕਰਨਾ ਚਾਹੁੰਦੇ ਹੈਗੇ ਹੋ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਰੀਸੇਲਿੰਗ ਦਾ ਕੰਮ ਕਰ ਸਕਦੇ ਹੈਗੇ ਹੋ। ਤੁਸੀਂ ਵੀ ਸਾਡੇ ਨਾਲ ਜੁੜ ਕੇ ਜ਼ੀਰੋ ਇਨਵੈਸਟਮੈਂਟ ਤੇ ਆਪਣਾ ਕੰਮ ਕਰ ਸਕਦੇ ਹੈਗੇ ਹੋ ਔਨਲਾਈਨ ਘਰ ਬੈਠ ਕੇ ਫੋਨ ਦੇ ਉੱਤੇ। ਸੋ ਜਿਨ੍ਹਾਂ ਨੇ ਵੀ ਸੂਟ ਦਾ ਆਰਡਰ ਕਰਨਾ ਹੈ, ਜਲਦੀ ਤੋਂ WhatsApp message ਕਰੋ। Thank you video ਦੇਖਣ ਲਈ।